ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਭਾਰਤ ਪਾਕਿਸਤਾਨ ਦੇ ਤਣਾਅ ਵਿਚਾਲੇ ਜਿੱਥੇ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ, ਉੱਥੇ ਹੀ ਲੋਕਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਬਣਿਆ ਹੋਇਆ, ਇੱਕ ਡਰ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਮਾਛੀਵਾੜਾ ਸਾਹਿਬ ਦੇ ਨਜ਼ਦੀਕ ਪੈਂਦੇ ਪਿੰਡ ਅਕਾਲਗੜ੍ਹ ਦੇ ਵਿੱਚੋਂ ਅਸਮਾਨ ਚੋਂ ਇੱਕ ਏਅਰ ਫੋਰਸ ਦਾ ਜਹਾਜ਼ ਲੰਘਦਾ ਹੈ, ਜਿਸ ਨੂੰ ਦੇਖ ਕੇ ਜਿਸ ਦੇ ਵਿੱਚੋਂ ਕੁਝ ਚਿੰਗਾੜੀਆਂ ਛੱਡੀਆਂ ਜਾਂਦੀਆਂ ਨੇ ਤਾਂ ਲੋਕਾਂ ਦੇ ਵੱਲੋਂ ਵੀਡੀਓ ਬਣਾ ਲਿੱਤੀ ਜਾਂਦੀ ਹੈ। ਉਹ ਵੀਡੀਓ ਬਣਾਉਣ ਤੋਂ ਬਾਅਦ ਇੱਕ ਸੌ ਬਾਰਾਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਜਾਂਦੀ ਹੈ ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ। ਖੰਨਾ ਦੇ ਐਸਐਸਪੀ ਜੋਤੀ ਯਾਦਵ ਜਿਹੜੇ ਨੇ ਉਹ ਪਹੁੰਚਦੇ ਨੇ, ਪਰ ਜਦੋਂ ਇਸ ਦੀ ਜਾਂਚ ਕਰਵਾਈ ਜਾਂਦੀ ਹੈ ਤਾਂ ਉਸ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਗੱਲਬਾਤ ਕਰ ਲੈਂਦੇ ਆ। ਉਹ ਪਿੰਡ ਵਾਸੀ ਮੌਜੂਦ ਨੇ, ਐਸਐਸਪੀ ਸਾਹਿਬ ਦੇ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ ਹੈ ਇਸ ਮਾਮਲੇ ਨੂੰ ਲੈ ਕੇ। ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਗੁਰਦੀਪ ਸਿੰਘ, ਪਿੰਡ ਅਕਾਲਗੜ੍ਹ।
ਅਹ ਕੀ ਗੱਲਬਾਤ ਹੁੰਦੀ ਹੈ ਬਾਈ ਜੀ, ਪਿੰਡ ਦੇ ਵਿੱਚ ਇਕੱਠ ਬੜਾ ਹੋਇਆ ਹੋਇਆ ਹੈ, ਲੋਕ ਪਹੁੰਚੇ ਹੋਏ ਆ, ਕੀ ਸਾਰਾ ਮਾਮਲਾ ਹੋਇਆ ਜਿਹੜਾ ਇੱਕ ਜਹਾਜ਼ ਦਾ ਕਿਹਾ ਜਾ ਰਿਹਾ ਕਿ ਇੱਕ ਜਹਾਜ਼ ਲੰਘਿਆ ਸੀ?
ਜਹਾਜ਼ ਹਾਂਜੀ ਉੱਪਰ ਲੰਘਿਆ ਸੀ ਆਪਣੇ ਘਰ ਦੇ ਉੱਪਰ ਦੀ, ਉਹ ਪਟਾਕੇ ਜਿਵੇਂ ਚੱਲਦੇ ਹੁੰਦੇ ਐਵੇਂ ਸਾਰੇ ਜਿਹੇ ਪਏ ਆ ਉੱਪਰ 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 ਹੀ ਖਤਮ ਹੋ ਗਏ ਹੋਏ।
ਹੂੰ ਹੂੰ ਹੂੰ
ਉਹ ਗਾਂ ਅਕਾਲਗੜ੍ਹ ਪਿੰਡ ਲੰਘਿਆ ਜੀ।
ਅਕਾਲਗੜ੍ਹ ਪਿੰਡ ਤੁਹਾਡੇ ਘਰਾਂ ਦੇ ਕੋਲੋਂ ਲੰਘਿਆ ਸੀਗਾ ਜਿੱਥੇ ਤੁਸੀਂ ਰਹਿ ਰਹੇ ਸੀਗੇ?
ਹਾਂ ਹਾਂਜੀ, ਘਰ ਦੇ ਉੱਪਰ ਦੀ ਲੰਘਿਆ ਆਪਣੇ। ਹਾਂਜੀ।
ਤੇ ਹੋਰ ਕਿਤੇ ਵੀ ਉਹਨੇ ਪਟਾਕੇ ਜੇ ਛੱਡਿਆ ਜਾਂ ਇਕੱਲੇ ਇੱਥੇ ਕਿਉਂ ਛੱਡ ਕੇ ਗਿਆ?
ਨਾ ਜੀ, ਹੋਰ ਪਿੰਡ ਅਕਾਲਗੜ੍ਹ ਵੀ ਛੱਡਿਆ।
ਕੀ ਲੱਗਦਾ ਕੀ ਹੈ ਤੁਹਾਨੂੰ ਵੈਸੇ ਦੇਖਣ ਤੋਂ ਜਦੋਂ ਦੇਖਿਆ ਤਾਂ ਕੀ ਲੱਗਦਾ?
ਕੀ ਕਹਿ ਸਕਦੇ ਹਾਂ ਕੀ ਲੱਗ
ਹੂੰ ਕੋਈ ਨੀਵਾਂ ਸੀਗਾ ਜਾਂ ਜ਼ਿਆਦਾ ਜਾਂ ਉੱਪਰ ਸੀਗਾ? ਕਿਵੇਂ ਕਿੰਨਾ ਠੀਕ ਜਿਹਾ।
ਨਾ ਬੜਾ ਨੀਵਾਂ ਸੀ, ਨਾ ਬੜਾ ਉੱਚਾ ਸੀ। ਹਾਂ, ਠੀਕ ਜਿਹਾ ਸੀਗਾ।
ਹੂੰ ਕੋਈ ਹੋਰ ਚੀਜ਼ ਵੀ ਕੋਈ ਦਿਖੀ ਹੈ ਪਿੰਡ ਦੇ ਵਿੱਚ, ਜਿਵੇਂ ਕਿਤੇ ਗਿਰੀ ਹੋਵੇ ਖੇਤਾਂ ਦੇ ਵਿੱਚ, ਜਾਂ ਇਕੱਲੇ ਸਿਤਾਰੇ ਜਿਹੇ ਨਿਕਲੇ ਆ?
ਇਕੱਲੇ ਸਿਤਾਰੇ ਦੇਖੇ ਆ, ਚੀਜ਼ ਕੋ ਕੋਈ ਨਹੀਂ ਦੇਖੀ ਕੋਈ।
ਹੋਰ ਕੋਈ ਚੀਜ਼ ਨਹੀਂ? ਉਹ ਤਾਂ ਜਾਣੀ ਕਿ ਉੱਪਰ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਗਿਆ ਇਸ ਬਾਰੇ?
ਹਾਂਜੀ ਹਾਂਜੀ, ਆਈ ਹੈ ਪੁਲਿਸ।
ਹੂੰ ਉਹਨਾਂ ਨੇ ਜਾਂਚ ਕੀਤੀ?
ਹਾਂਜੀ, ਜਾਂਚ ਕੀਤੀ ਉਹਨੇ, ਘੁੰਮ ਫਿਰ ਕੇ ਦੇਖਿਆ ਜੀ, ਕੁਛ ਨਹੀਂ ਮਿਲਿਆ ਜੀ।
ਹਾਂ, ਹੂੰ ਲੋਕਾਂ ਦੇ ਵਿੱਚ ਕਿਹੋ ਜਿਹਾ ਮਾਹੌਲ ਮਾਹੌਲ ਜਿਹੜਾ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਪਿੰਡ 'ਚ ਜਾਂ ਕਿਵੇਂ ਲੋਕ
ਲੋਕ ਡਰ ਗਏ ਜੀ, ਡਰੇ ਹੋਏ ਆ ਜੀ ਲੋਕ ਤਾਂ ਜੀ।
ਡਰ ਗਏ, ਡਰੇ ਹੋਏ?
ਹਾਂਜੀ।
ਹੂੰ ਆ ਤਾਂ ਹੋਰ ਬਾਈ ਹੋਣੀ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵੀਰੇ ਲਾਡੀ ਆ।
ਹੂੰ ਕੀ ਗੱਲਬਾਤ ਹੁੰਦੀ ਹੈ ਬਾਈ ਸਾਰੀ?
ਹਾਂਜੀ, ਗੱਲਬਾਤ ਤਾਂ ਇਦਾਂ ਆ ਵੀਰੇ, ਮੈਨੂੰ ਵੀ ਬੁਰਜ ਤੋਂ ਦੋ ਤਿੰਨ ਜਣਿਆਂ ਦੇ ਫੋਨ ਆਏ ਆ ਤੇ ਉਹ ਕਹਿੰਦੇ ਵੀ ਇਦਾਂ ਦਾ ਕਰਕੇ ਵੀ ਆਰਮੀ ਦਾ ਜਹਾਜ਼ ਲੰਘਿਆ ਉੱਪਰੋਂ ਤੇ ਇੱਥੇ ਕੋਈ ਜਿਵੇਂ ਰਾਕਟ ਵਗੈਰਾ ਜਿਵੇਂ ਉੱਪਰੋਂ ਸ਼ੂਟਰ ਵਗੈਰਾ ਚਲਾਉਂਦੇ ਆਪਾਂ, ਉਹ ਸਿੱਟੇ ਆ ਥੱਲੇ ਵੀ, ਯਾਨੀ ਕਿ ਧਰਤੀ ਤੇ ਨਹੀਂ ਆਏ ਉਹ, ਵੀ ਉੱਪਰ ਯਾਨੀ ਕਿ ਉਹ ਖਤਮ ਜੇ ਹੋ ਗਏ ਆ।
ਹੂੰ ਹੂੰ ਹੂੰ
ਤੇ ਮੇਰੇ ਫਾਦਰ ਸਾਹਿਬ ਉੱਧਰੋਂ ਗੱਡੀ ਤੇ ਆ ਰਹੇ ਤੇ ਹੈਡੋਂ ਵਾਲਾ ਜਿਹੜਾ ਚਰਸਤਾ ਆ ਉੱਥੇ ਵੀ ਉਹ ਕਹਿੰਦੇ ਵੀ ਅਸੀਂ ਗਿਰਦੇ ਦੇਖਿਆ ਵੀ ਯਾਨੀ ਕਿ ਉੱਪਰੇ ਖਤਮ ਹੋ ਗਏ, ਵੀ ਥੱਲੇ ਨਹੀਂ ਆਏ ਹੈਗੇ।
ਕੋਈ ਬੰਬ ਨੂਮਾ ਚੀਜ਼ ਤਾਂ ਨਹੀਂ ਕੋਈ ਕਿਤੇ ਖੇਤਾਂ 'ਚ ਮਿਲੀ ਜਾਂ ਪਿੰਡ 'ਚ ਕਿਤੇ?
ਨਹੀਂ ਨਹੀਂ, ਇਦਾਂ ਦਾ ਕੁਝ ਨਹੀਂ ਹੈਗਾ, ਇਦਾਂ ਦਾ ਕੁਝ ਨਹੀਂ, ਅਸੀਂ ਆਲੇ ਦੁਆਲੇ ਸਾਰੇ ਪਿੰਡ 'ਚ ਘੁੰਮ ਕੇ ਦੇਖ ਲਿਆ, ਇਦਾਂ ਦਾ ਕੁਝ ਨਹੀਂ ਹੈਗਾ ਜੀ।
ਪ੍ਰਸ਼ਾਸਨ ਪਹੁੰਚ ਗਿਆ ਮੌਕੇ ਤੇ ਪੂਰਾ?
ਪ੍ਰਸ਼ਾਸਨ ਹਾਂਜੀ ਪਹੁੰਚ ਗਿਆ ਜੀ, ਪੁਲਿਸ ਪਹੁੰਚੀ, ਉਹਨਾਂ ਨੇ ਆਲੇ ਦੁਆਲੇ ਸਾਰਾ ਕੁਝ ਚੈੱਕ ਕੀਤਾ ਆ ਵੀ ਇਦਾਂ ਦਾ ਕੋਈ ਮਾਹੌਲ ਨਹੀਂ ਹੈਗਾ।
ਜਿਵੇਂ ਬਾਈ ਜੀ ਲੜਾਈ ਦਾ ਮਾਹੌਲ ਜੰਗ ਦਾ ਚੱਲ ਰਿਹਾ ਹੋਇਆ, ਉਸ ਚੀਜ਼ ਨੂੰ ਲੈ ਕੇ ਡਰ ਦਾ ਮਾਹੌਲ ਕਿੰਨਾ ਕੁ ਬਣਿਆ ਹੋਇਆ?
ਹਾਂਜੀ ਹਾਂਜੀ ਹਾਂਜੀ, ਡਰ ਦਾ ਮਾਹੌਲ ਤਾਂ ਹੈਗਾ ਹੀ ਆ ਵੀ ਇੱਕੋ ਦਮ ਵੀ ਉੱਪਰੋਂ ਆਰਮੀ ਦਾ ਜਹਾਜ਼ ਲੰਘਿਆ ਆ, ਵੀ ਉਹ ਵੀ ਚੀਜ਼ਾਂ ਗਿਰੀਆਂ ਨੇ, ਜਿਹੜਾ ਚੀਜ਼ ਦਾ ਡਰ ਆ ਆਪਾਂ ਸੋਸ਼ਲ ਮੀਡੀਆ ਤੇ ਜਿਵੇਂ ਦੇਖਦੇ ਆ ਰਹੇ ਆ ਵੀ ਹਨਾ, ਉਹ ਚੀਜ਼ ਦਾ ਡਰ ਦਾ ਮਾਹੌਲ ਤਾਂ ਹੈਗਾ ਹੀ ਹੈ। ਸਾਰੇ ਪਿੰਡ ਵਾਲਿਆਂ ਦੇ ਫੋਨ ਆ ਰਹੇ ਗਰੁੱਪ 'ਚ ਵੀ ਕੀ ਗੱਲ ਹੋ ਗਈ, ਕੀ ਨਹੀਂ ਹੋਇਆ ਹੈਗਾ ਨਾ, ਉਹ ਚੀਜ਼ ਨੂੰ।
ਕਿਹੜਾ ਪਿੰਡ ਹੈ ਤੁਹਾਡਾ?
ਬਾਈ, ਮੇਰਾ ਨਾਮ ਯੁੱਧਵੀਰ ਸਿੰਘ ਆ, ਮੈਂ ਛੋੜੀਆ ਤੋਂ ਰਹਿਣ ਵਾਲਾ ਹਾਂ।
ਅ, ਕੀ ਗੱਲਬਾਤ ਹੁੰਦੀ ਹੈ? ਇੱਕ ਜਹਾਜ਼ ਤੁਹਾਡੇ ਇੱਥੋਂ ਉੱਤੋਂ ਲੰਘਦਾ, ਉਹ ਕੀ ਸੀਗਾ ਸਾਰਾ ਮਾਮਲਾ?
ਉਹ ਜੀ ਮੈਂ ਬਾਹਰ ਖੜਾ ਸੀਗਾ।
ਹੂੰ।
ਮੈਂ ਪਹਿਲਾਂ ਅੰਦਰ ਸੀਗਾ, ਜਦੋਂ ਜਹਾਜ਼ ਦੀ ਆਵਾਜ਼ ਆਈ ਤੇ ਮੈਂ ਬਾਹਰ ਨਿਕਲਿਆ।
ਹੂੰ।
ਮੈਂ ਵੀਡੀਓ ਬਣਾਉਣ ਲੱਗੇ ਜਹਾਜ਼ ਦੀ।
ਹੂੰ।
ਜਦੋਂ ਮੈਂ ਵੀਡੀਓ ਬਣਾਉਣ ਲੱਗਿਆ ਤਾਂ ਜਹਾਜ਼ ਥੋੜ੍ਹਾ ਜਿਹਾ ਜਦ ਅੱਗੇ ਗਿਆ ਤਾਂ ਉਹਨੇ ਚਾਰ ਗੋਲੇ ਸੁੱਟੇ।
ਹੂੰ।
ਤੇ ਫਿਰ ਮੈਂ ਉਹ ਵੀਡੀਓ ਬਣਾ ਕੇ ਸਨੈਪਚੈਟ ਤੇ ਪਾਤੀ ਸੀਗੀ। ਉਹ ਫਿਰ ਪਿੰਡ ਦੇ ਸਰਪੰਚ ਕੋਲ ਚਲ ਗਈ।
ਹੂੰ।
ਉਹਨਾਂ ਨੇ ਫੋਨ ਕੀਤਾ ਹੋਣਾ ਪੁਲਿਸ ਵਾਲਿਆਂ ਨੂੰ, ਫਿਰ ਉਹਨਾਂ ਨੂੰ ਬੁਲਾਇਆ, ਫਿਰ ਕੀਤੀ ਜਾਂਚ ਪੜਤਾਲ, ਸਾਰਾ ਕੁਝ ਕੀਤਾ।
ਹੂੰ।
ਤੇ ਫਿਰ
ਗੋਲਿਆਂ ਦਾ ਖੜਕਾ ਵੀ ਆਇਆ ਕੋਈ? ਜਿਹੜੇ ਗੋਲੇ ਸਿੱਟੇ ਆ ਉਹ ਥੱਲੇ ਗਿਰੇ ਆ ਜਾਂ ਖੜਕਾ ਆਇਆ ਕੋਈ ਜਾਂ ਕਿਵੇਂ ਦੇ ਸੀ?
ਨਹੀਂ ਨਹੀਂ, ਖੜਕਾ ਨਹੀਂ ਆਇਆ ਹੈਗਾ, ਜਹਾਜ਼ ਦੀ ਆਵਾਜ਼ ਜ਼ਿਆਦਾ ਸੀਗੀ, ਉਹਨਾਂ ਦਾ ਨਹੀਂ ਖੜਕਾ ਆਇਆ ਵੀਰੇ।
ਹੂੰ। ਨੀਵਾਂ ਸੀਗਾ ਜਹਾਜ਼, ਕਿੰਨਾ ਕੁ ਨੀਵਾਂ ਸੀ?
ਨੀਵਾਂ ਸੀਗਾ ਉੱਦਾਂ ਦਾ ਜਹਾਜ਼।
ਹੂੰ।
ਹਾਂਜੀ।
ਕੀ ਲੱਗਦਾ ਕੋਈ ਆਰਮੀ ਦਾ ਸੀ ਜਾਂ ਕੋਈ ਹੋਰ ਚੀਜ਼, ਕਿਵੇਂ?
ਇਹ ਨਹੀਂ ਪਤਾ।
ਹੂੰ। ਫਿਰ ਉਰੇ ਹੁਣ ਪੁਲਿਸ ਪ੍ਰਸ਼ਾਸਨ ਪਹੁੰਚਿਆ ਮੌਕੇ ਤੇ?
ਹਾਂਜੀ ਹਾਂਜੀ, ਮੌਕੇ ਸਾਰੇ ਪਹੁੰਚੇ ਆਪਣਾ, ਸਾਰਿਆਂ ਨੇ ਕੀਤੀ ਤਾਤੀ।
ਹੂੰ। ਹੂੰ। ਹੂੰ।
ਹਾਂਜੀ।
ਕੋਈ ਥੱਲੇ ਵੀ ਕੋਈ ਚੀਜ਼ ਸਿੱਟੀ ਆ ਉਸ ਤੋਂ, ਜਹਾਜ਼ ਚੋਂ ਥੱਲੇ ਗਿਰੀ ਆ ਕਿਤੇ ਪਿੰਡ ਦੇ ਵਿੱਚ ਆਲੇ ਦੁਆਲੇ ਜਾਂ ਨਹੀਂ ਕੁਛ?
ਨਹੀਂ ਨਹੀਂ ਜੀ, ਗੋਲੇ ਜਿਹੇ ਡਿੱਗੇ ਸੀਗੇ ਬਸ, ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਵੀ ਕੀ ਡਿੱਗਿਆ।
ਹੂੰ। ਹੂੰ।
ਹਾਂਜੀ।
ਮੈਮ, ਕੀ ਮਾਮਲਾ ਹੈਗਾ? ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋਈ ਹੈ, ਜਹਾਜ਼ ਜਾ ਰਿਹਾ, ਉਹਦੇ ਵਿੱਚੋਂ ਚਿੰਗਾਰੇ ਜਿਹੇ ਨਿਕਲੇ ਆ।
ਅ, ਜੀ ਸਾਨੂੰ ਅੱਜ ਇੱਕ ਇੱਕ ਸੌ ਬਾਰਾਂ ਤੇ ਅ, ਦੋ ਕਾਲਸ ਆਈ, ਇੱਕ ਕੌਂਕੇ ਪਿੰਡ ਤੋਂ, ਇੱਕ ਬੁਰਜ ਪਵਾਦ ਪਿੰਡ ਤੋਂ, ਕਿ ਇੱਥੇ ਇੱਕ ਏਅਰਕ੍ਰਾਫਟ ਦੀ ਸਾਈਟਿੰਗ ਹੋਈ, ਜੇ ਅ, ਜਦੋਂ ਕੁਝ ਇੱਦਾਂ ਲੱਗਿਆ ਕਿ ਜਿਵੇਂ ਕੁਝ ਡ੍ਰੌਪਿੰਗਸ ਹੋਈ ਹੈ, ਜਿਹਦੇ ਵਿੱਚ ਫਲੇਅਰ ਵੀ ਸੀਗੀ। ਤੇ ਅ, ਸਾਰੀ ਵੈਰੀਫਿਕੇਸ਼ਨ ਤੋਂ ਬਾਅਦ ਅ, ਅ, ਹੁਣ ਸਾਰਾ ਕਾ ਸਾਰਾ ਏਅਰ ਏਅਰ ਫੋਰਸ ਤੋਂ ਵੀ ਕਨਫਰਮ ਕੀਤਾ ਗਿਆ ਤੇ ਬਾਕੀ ਵੀ ਆਰਮਡ ਫੋਰਸਸ ਤੋਂ ਕਿ ਆਪਣਾ ਇੱਕ ਏਅਰਕ੍ਰਾਫਟ ਸੀਗਾ ਤੇ ਉਹਨਾਂ ਦੀ ਇੱਕ ਨਾਰਮਲ ਐਕਸਰਸਾਈਜ਼ ਦੇ ਵਿੱਚ ਅ, ਹੁੰਦਾ ਹੈਗਾ ਕਿ ਆਪਣੀ ਕੁਝ ਐਕਸਰਸਾਈਜ਼ਸ ਦੇ ਵਿੱਚ ਫਲੇਅਰਸ ਡ੍ਰੌਪ ਕਰਦਾ ਹੈ ਏਅਰਕ੍ਰਾਫਟ, ਤਾਂ ਕਿ ਉਹ ਅਲੱਗ-ਅਲੱਗ ਟੈਕਟਿਕਸ ਹੁੰਦੀ ਹੈ, ਐਨੀਮੀ ਨੂੰ ਡਿਸੀਵ ਕਰਨ ਦੇ ਲਈ ਵੀ ਹੁੰਦੀ ਹੈ ਤੇ ਬਾਕੀ ਵੀ ਐਕਸਰਸਾਈਜ਼ ਦੇ ਵਿੱਚ ਹੁੰਦਾ ਹੈਗਾ। ਤਾਂ ਉੱਦਾਂ ਦੀ ਇੱਕ ਐਕਸਰਸਾਈਜ਼ ਸੀਗੀ ਤੇ ਨਥਿੰਗ ਟੂ ਵਰੀ, ਕੁਛ ਕੁਛ ਡ੍ਰੌਪ ਨਹੀਂ ਕੀਤਾ ਹੈਗਾ, ਉਹ ਇੱਕ ਨਾਰਮਲ ਫਲੇਅਰ ਸੀਗਾ ਫਰੋਮ the aircraft ਤੇ ਆਪਣੇ ਹੀ ਏਅਰ ਫੋਰਸ ਦਾ ਏਅਰਕ੍ਰਾਫਟ ਸੀਗਾ ਤੇ ਨਾਰਮਲ ਆਪਣੀ ਇੱਕ ਐਕਸਰਸਾਈਜ਼ ਦਾ ਉਹ ਇੱਕ ਇਵੈਂਟ ਸੀਗਾ, ਜਿਹੜਾ ਕਿ ਪਿੰਡ ਦੇ ਲੋਕਾਂ ਨੇ ਅ, ਜਦੋਂ ਦੇਖ ਰਹੇ ਸੀਗੇ, ਉਹਨਾਂ ਨੂੰ ਥੋੜਾ ਜਿਹਾ ਲੱਗਿਆ ਕਿ ਕੁਛ ਅ, ਅਜੀਬ ਜਿਹੀ ਚੀਜ਼ ਸੀਗੀ, ਉਹਨਾਂ ਨੇ ਫਿਰ ਕੈਪਚਰ ਕਰ ਲਈ। ਬਟ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦੀ ਹਾਂ ਕਿ ਅ, ਅਗਰ ਇੱਦਾਂ ਦੀ ਕੁਛ ਵੀ ਵੀਡੀਓਜ਼ ਵਗੈਰਾ, ਇੱਕ ਤਾਂ ਤੁਸੀਂ ਅਗਰ ਕੁਛ ਚੀਜ਼ ਦੇਖਦੇ ਹੋ, ਉਸ ਚੀਜ਼ ਨੂੰ ਇਮੀਡੀਏਟਲੀ ਸੋਸ਼ਲ ਮੀਡੀਆ ਤੇ ਪੋਸਟ ਨਾ ਕਰੋ। ਉਸ ਚੀਜ਼ ਨੂੰ ਤੁਸੀਂ ਕੰਸਰਨਡ ਅਥਾਰਟੀਜ਼, ਜਿਵੇਂ ਕਿ ਪੁਲਿਸ ਹੋ ਗਈ ਜਾਂ ਪੁਲਿਸ ਕੇ ਮਾਧਿਅਮ ਰਾਹੀਂ ਅਸੀਂ ਫਿਰ ਅੱਗੇ ਵੈਰੀਫਾਈ ਕਰਾ ਲਈਏ ਆਰਮਡ ਫੋਰਸਸ ਤੋਂ, ਤੁਸੀਂ ਸਾਡੇ ਧਿਆਨ 'ਚ ਲੈ ਕੇ ਆਓ, ਕਿਉਂਕਿ ਅ, ਇੱਕ ਬਿਨਾਂ ਵੈਰੀਫਾਈਡ ਨਿਊਜ਼ ਤੋਂ ਇੱਕ ਪੈਨਿਕ ਵੀ ਕ੍ਰੀਏਟ ਹੁੰਦਾ ਹੈ। ਸਿਕਿਉਰਿਟੀ ਮਾਹੌਲ ਜੋ ਇਹ ਦੇਸ਼ ਦਾ ਹੈਗਾ, ਛੋਟੀ ਜਿਹੀ ਚੀਜ਼ ਵੀ ਅ, ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਕਰ ਸਕਦੀ ਹੈ ਤੇ ਐਜ਼ ਅ ਰਿਸਪੌਂਸਿਬਲ ਸਿਟੀਜ਼ਨ ਸਾਡਾ ਇੱਕ ਫਰਜ਼ ਬਣਦਾ ਹੈਗਾ ਕਿ ਅਸੀਂ ਵੈਰੀਫਾਈਡ ਚੀਜ਼ ਨੂੰ ਹੀ ਅੱਗੇ ਸ਼ੇਅਰ ਕਰੀਏ ਤੇ ਅੱਗੇ ਵੀ ਅਗਰ ਕੁਝ ਇੱਦਾਂ ਦਾ ਹੁੰਦਾ, ਸਾਡੇ ਧਿਆਨ 'ਚ ਲੈ ਕੇ ਆਓ, ਅਸੀਂ ਵੈਰੀਫਾਈ ਕਰ ਲੈਂਗੇ। ਐਂਡ ਦੁਬਾਰਾ ਮੈਂ ਕਹਿਣਾ ਚਾਹੁੰਦੀ ਹਾਂ ਕਿ ਐਵਰੀਥਿੰਗ, ਸਾਰੇ ਕੇ ਸਾਰੇ ਲੋਕਾਂ ਨੂੰ ਕਿ ਸਭ ਕੁਝ ਠੀਕ ਹੈ, ਫੋਰਸਸ are in control, ਸਭ ਕੁਝ, ਸਾਰੀ ਚੀਜ਼ ਸੇਫ, ਮਤਲਬ ਅ, ਸਾਰੇ ਲੋਕਾਂ ਨੂੰ ਵੀ ਇੱਕ ਮੈਸੇਜ ਦੇਣਾ ਕਿ ਸਭ ਸੇਫ ਹੈ ਤੇ ਸਾਰਾ ਕੁਝ ਹੀ ਇਨ ਕੰਟਰੋਲ ਚੱਲ ਰਿਹਾ ਹੈਗਾ, ਆਪਰੇਸ਼ਨਸ ਐਜ਼ ਪਲਾਨਡ ਚੱਲ ਰਹੇ ਤੇ ਨਥਿੰਗ ਟੂ ਵਰੀ। ਤੁਸੀਂ ਪੈਨਿਕ ਨਾ ਕਰੋ, ਚਿੰਤਾ ਨਾ ਕਰੋ, ਸਭ ਠੀਕ ਹੈਗਾ।
ਬਲੈਕ ਆਊਟ ਨੂੰ ਲੈ ਕੇ ਖਾਸ ਕਰਕੇ ਕਿਸ ਤਰ੍ਹਾਂ ਦੀਆਂ ਹਦਾਇਤਾਂ ਹੈਗੀਆਂ ਨੇ ਲੋਕਾਂ ਨੂੰ? ਜਿਵੇਂ ਕੱਲ ਵੀ ਬਲੈਕ ਆਊਟ ਲੁਧਿਆਣਾ ਜ਼ਿਲ੍ਹੇ ਦੇ ਲਈ ਕਿਹਾ ਸੀ, ਚਾਹੇ ਉਹ ਖੰਨਾ ਪੁਲਿਸ ਜ਼ਿਲ੍ਹਾ ਹੋਵੇ।
ਬਲੈਕ ਆਊਟ ਦਾ ਅ, ਦੇਖੀਏ, ਮੌਕ ਡਰਿਲਸ ਹੋ ਚੁੱਕੇ ਹੈ, ਸਭ ਨੂੰ ਪਤਾ ਹੈਗਾ ਹੁਣ ਕਿ ਇੱਕ ਸਾਇਰਨ ਵੱਜਦਾ ਹੈ, ਉਦੋਂ ਬਾਅਦ ਫਿਰ ਇਮੀਡੀਏਟਲੀ ਲੋਕਾਂ ਨੂੰ ਆਪਣੀ ਲਾਈਟਸ ਨੂੰ ਆਫ ਕਰਨਾ ਹੁੰਦਾ ਹੈ। ਉਹ ਉਹਦਾ ਵੀ ਇੱਕ ਪਰਪਸ ਹੁੰਦਾ ਹੈਗਾ ਕਿ ਅ, ਅਗਰ ਐਨੀਮੀ ਅਟੈਕ ਕਰਦਾ ਹੈ ਤੇ ਉਹ ਸਿਵਿਲੀਅਨਸ ਨੂੰ ਅਟੈਕ ਕਰ ਸਕਦਾ ਹੈ, ਤੇ ਅਗਰ ਅਸੀਂ ਲਾਈਟਸ ਨੂੰ ਬੰਦ ਕਰ ਦਿੰਦੇ, ਬਿਲਕੁਲ ਡਾਰਕ ਹੋ ਜਾਂਦਾ ਹੈ ਤੇ ਐਨੀਮੀ ਨੂੰ ਪਤਾ ਨਹੀਂ ਲੱਗਦਾ ਕਿ ਕਿੱਥੇ ਲੋਕੀ ਰਹਿੰਦੇ ਹੈ, ਹੈਬੀਟੇਸ਼ਨਸ ਕਿੱਥੇ ਹੈ। ਉਸ ਚੀਜ਼ ਨੂੰ ਇਵੇਡ ਕਰਨ ਦੇ ਲਈ ਹੈਗਾ ਤੇ ਤੁਹਾਡੀ ਆਪਣੀ ਸੇਫਟੀ ਦੇ ਲਈ ਹੈਗਾ। ਤੇ ਅਗਰ ਇੱਦਾਂ ਦਾ ਕੋਈ ਸਾਇਰਨ ਵੱਜਦਾ ਹੈਗਾ ਆ ਤਾਂ ਇਮੀਡੀਏਟਲੀ ਤੁਸੀਂ ਆਪਣੀ ਲਾਈਟਸ ਵਗੈਰਾ ਬੰਦ ਕਰੋ। ਛੋਟੀ ਟਾਰਚ ਵਗੈਰਾ, ਅਗਰ ਕੋਈ ਬਜ਼ੁਰਗ ਹੈ ਜਾਂ ਬੱਚਾ ਹੈ ਜਾਂ ਕਿਸੇ ਨੂੰ ਅ, ਬਿਲਕੁਲ ਅੰਧੇਰੇ ਤੋਂ ਡਰ ਲੱਗਦਾ ਹੈ, ਛੋਟੀ ਜਿਹੀ ਟਾਰਚ ਆਪਣੇ ਕੋਲ ਰੱਖ ਸਕਦੇ, ਬਟ ਪਰਦੇ ਵਗੈਰਾ ਬੰਦ ਕਰਕੇ, ਤਾਂ ਕਿ ਬਾਹਰ ਨਾ ਪਤਾ ਲੱਗੇ ਕਿ ਅੰਦਰ ਲਾਈਟ ਔਨ ਹੈ। ਤੇ ਤੁਹਾਡੀ ਆਪਣੀ ਸੇਫਟੀ ਦੇ ਲਈ ਹੈ। ਜਿਹੜੀ ਵੀ ਡਾਇਰੈਕਸ਼ਨਸ ਜਾਂ ਗਾਈਡਲਾਈਨਸ ਜਾਂ ਕੁਝ ਵੀ ਇਨਸਟਰਕਸ਼ਨਸ ਗਵਰਨਮੈਂਟ ਵੱਲੋਂ ਆਂਦੀ ਹੈ ਤੇ ਉਸ ਚੀਜ਼ ਨੂੰ ਤੁਸੀਂ ਫੋਲੋ ਕਰੋ, ਕਿਉਂਕਿ ਤੁਹਾਡੀ ਆਪਣੀ ਸੇਫਟੀ ਦੇ ਲਈ ਜਾਰੀ ਕੀਤੀ ਜਾ ਰਹੀਆਂ ਹੈ ਤੇ ਸਰਕਾਰ ਪੂਰੀ ਅ, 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 ਹਰ ਚੀਜ਼ ਕਰ ਰਹੀ ਹੈ ਤਾਂ ਕਿ ਤੁਹਾਡੀ ਸੇਫਟੀ ਨੂੰ ਮੇਨਟੇਨ ਕਰ ਸਕੇ।
ਜਿਹੜੀਆਂ ਐਕਸਰਸਾਈਜ਼ ਚੱਲਦੀਆਂ, ਮੈਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਚੱਲਦੀਆਂ ਰਹਿਣਗੀਆਂ ਜਿਹੜੀਆਂ ਇਹ?
ਜੀ, ਉਹ ਆਰਮਡ ਫੋਰਸਿਸ ਦਾ ਕੰਮ ਹੈਗਾ ਤੇ I think ਉਹ they are in better position to tell. ਤੇ ਜਿਵੇਂ ਕਿ ਮੈਂ ਕਿਹਾ ਕਿ ਸਾਰੀ ਚੀਜ਼ ਐਜ਼ ਪਰ ਪਲਾਨ ਚੱਲ ਰਹੀ ਹੈ, ਤੋ ਉਹ ਇੱਕ ਰਿਸਪੌਂਡ ਕਰ ਰਹੇ ਹੈ ਐਨੀਮੀ ਨੇਸ਼ਨ ਨੂੰ ਤੇ ਉਹ I think ਕਰਦੇ ਰਹਿਣਗੇ ਜਦੋਂ ਤੱਕ ਅ, ਮਤਲਬ ਇਹ ਸਾਰਾ ਸਾਰਾ ਪਲਾਨ ਹੋਏਗਾ ਆਪਰੇਸ਼ਨ।
ਅੱਗੇ ਵੀ ਦੇਖਣ ਨੂੰ ਮਿਲ ਸਕਦਾ ਹੈ ਜਾਂ ਕੁਛ ਹੋਇਆ?
ਹਾਂਜੀ, ਉਹੀ ਮੈਂ ਕਹਿ ਰਹੀ ਹੂੰ ਕਿ ਅਗਰ ਅੱਗੇ ਵੀ ਅਗਰ ਕੋਈ ਕਿਸ ਚੀਜ਼ ਨੂੰ ਸਪੌਟ ਕਰਦਾ ਹੈ ਤੇ ਬਿਨਾਂ ਵੈਰੀਫਾਈ ਕਰੇ ਉਸ ਚੀਜ਼ ਨੂੰ ਅੱਗੇ ਸੋਸ਼ਲ ਮੀਡੀਆ ਤੇ ਨਾ ਸ਼ੇਅਰ ਕਰੇ, ਸਾਡੇ ਨਾਲ ਸ਼ੇਅਰ ਕਰਦੇ, ਸੋ that ਅਸੀਂ ਫਿਰ ਪ੍ਰੋਪਰ ਚੈਨਲਸ ਕੇ ਥਰੂ ਆਰਮਡ ਫੋਰਸਸ ਤੋਂ, ਏਅਰ ਫੋਰਸ ਤੋਂ ਉਸ ਚੀਜ਼ ਨੂੰ ਕਨਫਰਮ ਔਰ ਵੈਰੀਫਾਈ ਕਰਾ ਸਕਦੇ ਹਾਂ ਕਿ ਆਹ ਕੀ ਸੀਗਾ। ਉਦੋਂ ਬਾਅਦ ਹੀ ਫਿਰ ਅ, ਅਸੀਂ ਫਿਰ ਇੱਕ ਆਥੋਰਾਈਜ਼ ਤਰੀਕੇ ਨਾਲ ਲੋਕਾਂ ਨੂੰ ਵੀ ਦੱਸ ਦੇਂਗੇ ਤਾਂ ਕਿ ਪੈਨਿਕ ਨਾ ਕ੍ਰੀਏਟ ਹੋਏ। ਤਾਂ ਕੋਈ ਵੀ ਅਗਰ ਦੁਬਾਰਾ ਵੀ ਕਿਸੇ ਚੀਜ਼ ਨੂੰ ਸਪੌਟ ਕਰਦਾ ਹੈਗਾ, ਕੁਝ ਵੀ ਅ, ਜੋ ਉਹਨਾਂ ਨੂੰ ਅਲੱਗ ਲੱਗੇ, ਉਸ ਚੀਜ਼ ਨੂੰ ਸਾਡੇ ਨਾਲ ਸ਼ੇਅਰ ਕਰਕੇ ਪਹਿਲਾਂ ਵੈਰੀਫਾਈ ਕਰਾ ਲੈਣ, ਉਦੋਂ ਬਾਅਦ ਹੀ ਫਿਰ ਅੱਗੇ ਉਸ ਚੀਜ਼ ਨੂੰ ਸ਼ੇਅਰ ਕਰਨ।
ਠੀਕ ਹੈ।
ਤਾਂ ਬਿਲਕੁਲ ਐਸਐਸਪੀ ਖੰਨਾ ਜੋਤੀ ਯਾਦਵ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਤੇ ਪਹੁੰਚੇ ਸੀਗੇ, ਜਿੱਥੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਇੱਕ ਆਰਮੀ ਦਾ ਜਹਾਜ਼ ਜਿਹੜਾ ਜਾ ਰਿਹਾ ਸੀ। ਮੈਮ ਦਾ ਕਹਿਣਾ ਹੈ ਕਿ ਅਸੀਂ ਕਨਫਰਮ ਕਰਵਾ ਲਿਆ ਹੋਇਆ, ਉਹ ਆਰਮੀ ਦਾ ਜਹਾਜ਼ ਸੀਗਾ ਜਿਸ ਦੇ ਵਿੱਚ ਜਿਨ੍ਹਾਂ ਦੀ ਰਿਹਰਸਲ ਜਿਹੜੀ ਆ ਉਹ ਚੱਲ ਰਹੀ ਸੀ। ਕਿਸੇ ਵੀ ਤਰ੍ਹਾਂ ਦਾ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ ਕਿਸੇ ਨੂੰ ਵੀ। ਅਗਰ ਕੋਈ ਅਜਿਹੀ ਕੋਈ ਐਕਟੀਵਿਟੀਜ਼ ਕਿਸੇ ਨੂੰ ਦਿਖਦੀ ਹੈ ਤਾਂ ਉਹ ਤੁਰੰਤ ਇੱਕ ਸੌ ਬਾਰਾਂ ਦੇ ਉੱਤੇ ਪੁਲਿਸ ਦੇ ਨਾਲ ਸੰਪਰਕ ਕਰੇ, ਤਾਂ ਕੋਈ ਵੀ ਝੂਠੀ ਅਫਵਾਹ ਜਿਹੜੀ ਆ ਉਹ ਨਾ ਫੈਲਾਵੇ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ। ਅਗਰ ਕੋਈ ਅਜਿਹੀ ਕੋਈ ਚੀਜ਼ ਅਸਮਾਨ ਦੇ ਵਿੱਚ ਦੇਖਦਾ ਤਾਂ ਉਸਦੀ ਇਨਫੋਰਮੇਸ਼ਨ ਤੁਰੰਤ ਪੁਲਿਸ ਨੂੰ ਦੇਵੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.